ਲੁਧਿਆਣਾ ਦੇ ਥਾਣਾ ਸ਼ਿਮਲਾਪੁਰੀ ਅਧੀਨ ਆਉਂਦੇ ਚਿਮਨੀ ਰੋਡ ਤੇ ਇਨੋਵਾ ਕਾਰ ਦਾ ਕਹਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਨਸ਼ੇ ਦੀ ਹਾਲਤ 'ਚ ਇਨੋਵਾ ਕਾਰ ਦੇ ਡਰਾਈਵਰ ਨੇ ਇਲਾਕੇ ਦੇ ਕਈ ਗੱਡੀਆਂ ਨੂੰ ਨੁਕਸਾਨ ਪਹੁੰਚਾਇਆ। ਉੱਥੇ ਹੀ ਗੱਡੀ ਸਿੱਧੀ ਲਿਜਾ ਕੇ ਬਿਜਲੀ ਦੇ ਟਰਾਂਸਫਾਰਮਰ ਵਾਲੇ ਖੰਭੇ ਦੇ ਵਿੱਚ ਮਾਰੀ ਹੈ, ਜਿਸ ਨਾਲ ਟਰਾਂਸਫਾਰਮਰ ਹੇਠਾਂ ਡਿੱਗ ਪਿਆ। ਉਧਰ ਮੌਕੇ ਤੇ ਪਹੁੰਚੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਹੈ। ਇਸ ਦੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋਈ ਹੈ। ਹਾਲਾਂਕਿ ਇਸ ਨੂੰ ਲੈ ਕੇ ਇਨੋਵਾ ਕਾਰ ਚਾਲਕ ਦੇ ਉੱਤੇ ਜਿੱਥੇ ਇਸ ਬਾਬਤ ਸ਼ਿਕਾਇਤ ਦੀ ਗੱਲ ਕਹੀ ਹੈ, ਤਾਂ ਉੱਥੇ ਹੀ ਟਰਾਂਸਫਾਰਮਰ ਦੇ ਹੇਠਾਂ ਡਿੱਗਣ ਦੇ ਨਾਲ ਚਿੰਗਾਰੀਆਂ ਵੀ ਨਿਕਲੀਆਂ ਅਤੇ ਬਿਜਲੀ ਵਿਭਾਗ ਦੇ ਅਧਿਕਾਰੀਆਂ ਨੇ ਕਿਹਾ ਕਿ ਇਸ ਦਾ ਜੁਰਮਾਨਾ ਇਨੋਵਾ ਗੱਡੀ ਵਾਲੇ ਕੋਲੋਂ ਵਸੂਲਿਆ ਜਾਵੇਗਾ।
ਜੀ ਸਰ, ਕੀ ਨਾਮ ਤੁਹਾਡਾ?
ਹਰੀਦਾਸ ਜੀ।
ਸਰ, ਉਹਦੇ ਕੀ ਮਾਮਲਾ ਕੀ ਹੈ ਸਰ, ਇਹ ਖੰਭੇ ਖੁੰਭੇ ਤੋੜੇ ਗਏ ਆ?
ਰਾਤ ਲੇਟ ਨਾਈਟ ਕਿਸੇ ਵਿਅਕਤੀ ਨੇ ਹਾਰਡ ਡਰੰਕ ਕੀਤੀ ਹੋਈ ਸੀ ਤੇ ਉਹਨੇ ਗੱਡੀ ਦੇ ਪਿੱਛੋਂ ਵੀ ਗੱਡੀਆਂ ਦਾ ਨੁਕਸਾਨ ਕਰਦਾ ਕਰਦਾ ਆਇਆ, ਇੱਥੇ ਦੋ ਤਿੰਨ ਪੋਲ ਤੋੜ ਕੇ ਚਲਾ ਗਿਆ ਜੀ। ਉਹ ਗੱਡੀ ਅਸੀਂ ਰਿਕਵਰ ਕਰ ਲਈ ਆ, ਉਹਦੇ ਤੇ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ।
ਸਰ, ਕਿੰਨਾ ਕੁ ਨੁਕਸਾਨ ਹੋ ਗਿਆ ਤੇ?
ਨੁਕਸਾਨ ਮਹਿਕਮੇ ਦਾ ਘੱਟੋ ਘੱਟ 1 ਲੱਖ ਦਾ ਤਾਂ ਹੋ ਹੀ ਗਿਆ ਜੀ।
ਨਹੀਂ ਲੱਗਦਾ ਜਿਹੜੇ ਤਾਰਾਂ ਤੋਂ ਲੋਕਾਂ ਦੇ ਘਰਾਂ 'ਚ ਆਉਣ ਜਾਣ ਨੂੰ ਲੋਕਾਂ ਨੂੰ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਹੋ ਗਿਆ ਹੋਵੇ?
ਜਾਨੀ ਨੁਕਸਾਨ ਬਿਲਕੁਲ ਹੋ ਸਕਦਾ ਸੀਗਾ, ਜਿੰਨਾ ਬੰਦਾ ਉਹ ਹਾਰਡ ਡਰੰਕਰ ਸੀ ਤਾਂ ਹੋ ਸਕਦਾ ਹੀ ਸੀ। ਇਹ ਤਾਂ ਸ਼ੁਕਰ ਹੈ ਕਿ ਗਨੀਮਤ ਆ ਕਿ ਰਾਤ ਦਾ ਸਮਾਂ ਜ਼ਿਆਦਾ ਸੀ, ਰੋਡ ਤੇ ਟ੍ਰੈਫਿਕ ਹੈ ਨਹੀਂ ਸੀ, ਇਸ ਕਰਕੇ ਕੁਝ ਬਚਾ ਗਿਆ, ਪੋਲ ਟੁੱਟ ਕੇ ਸਰ ਗਿਆ।
ਤੇ ਕਿੰਨਾ ਸਮਾਂ ਸਰ ਲਾਈਟ ਚਾਲੂ ਹੋ ਜਾਏਗੀ ਸਰ?
ਇਹ ਆ ਸ਼ਾਮ ਤੱਕ ਚਾਲੂ ਹੋ ਜੂ।
ਸਰ, ਭਾਲ ਕੀਤੀ ਉਹਦੇ ਘਰ ਘੁਰ ਦੇ ਬੰਦੇ ਦੀ ਐਡਰੈਸ ਤੇ ਕੁਛ?
ਬੰਦਾ ਭਾਲ ਕਰ ਲਈ।
ਕੀ ਕਾਰਵਾਈ ਕੀਤੀ ਹੋਊਗੀ ਲੋਕ ਜਿਹੜੇ ਇੱਦਾਂ ਦੇ ਲੋਕ ਕਾਨੂੰਨ ਨੂੰ ਉਲੰਘਣਾ ਕਰਦੇ ਨੇ ਇੱਦਾਂ ਦੇ?
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਅਮਨਦੀਪ ਸਿੰਘ।
ਇਹ ਸਰ, ਕੀ ਮਾਮਲਾ ਕੀ ਸਰ, ਜਿਹੜੇ ਖੰਭੇ ਖੁੰਭੇ ਟੁੱਟੇ ਹੋਏ ਨੇ ਸਰ?
ਸਰ, ਰਾਤੀ 2 ਕੁ ਵਜੇ ਦਾ 2:30 ਵਜੇ ਦੇ ਕਰੀਬ ਟਾਈਮ ਸੀਗਾ। ਬਹੁਤ ਜ਼ਿਆਦਾ ਤੇਜ਼ ਇਨੋਵਾ ਗੱਡੀ ਆਈ ਇੱਧਰਲੀ ਸਾਈਡ ਤੋਂ, ਆ ਕੇ ਦੋਨੋਂ ਖੰਭੇ ਆ ਪੱਟ ਤੇ ਤੀਜੇ ਖੰਭੇ ਦੇ ਵਿੱਚ ਜਾ ਕੇ ਗੱਡੀ ਵੱਜੀ।
ਇਹ ਤੁਹਾਡੀ ਦੁਕਾਨ ਕਾਹਦੀ ਹੋ ਰਹੀ ਜੀ?
ਕੱਪੜੇ ਦੀ ਦੁਕਾਨ ਹੈ ਆਪਣੀ ਜੀ, ਖਾਲਸਾ ਸਿਲਕ ਸਟੋਰ।
ਅੱਛਾ, ਲੱਗਦਾ ਨਹੀਂ ਕੁਛ ਇਹ ਜਾਨ ਵੀ ਰੁਕੇ ਜਾ ਸਕਦੀ ਸੀ, ਦਿਨ ਦਾ ਟਾਈਮ ਹੁੰਦਾ ਸੀ?
ਦੇਖੋ ਜੀ, ਦਿਨ ਦਾ ਟਾਈਮ ਹੁੰਦਾ, ਪਹਿਲਾਂ ਤਾਂ ਗੱਡੀ ਇੰਨੀ ਤੇਜ਼ ਨਹੀਂ ਚੱਲਣੀ ਸੀ। ਜੇ ਇੰਨੀ ਤੇਜ਼ ਚੱਲਦੀ ਤਾਂ ਫਿਰ ਤਾਂ ਕੁਝ ਵੀ ਹੋ ਸਕਦਾ ਸੀ ਹਾਦਸਾ।
ਤੇ ਬਿਜਲੀ ਠੀਕ ਕਰ ਰਹੀ ਹੈ?
ਬਿਜਲੀ ਵਾਲੇ ਹਾਂ ਆਏ ਹੋਏ ਆ ਜੀ, ਲੱਗੇ ਹੋਏ ਆ, ਦੁਬਾਰਾ ਖੰਭੇ ਸਾਰੇ ਪੱਟ ਕੇ ਸੈੱਟ ਕਰਨ।
ਤੇ ਗੱਡੀ ਕਹਿੰਦੇ ਕਿਹੜੀ ਗੱਡੀ ਸੀਗੀ ਸਰ?
ਇਨੋਵਾ ਗੱਡੀ ਸੀ ਜੀ, ਇਨੋਵਾ ਗੱਡੀ ਖਤਮ ਹੋ ਗਈ ਬਿਲਕੁਲ।